ਵੀ ਜੇਕਰ ਕੁਸ਼ਤੀ ਵਧੀਆ ਲੱਗਦੀ ਹੈ ਕਿ ਤਾੜੀ ਮਾਰੋ ਜਿੰਨੇ ਵੀ ਸੰਗਤ ਖੜੀ ਆ। ਆਓ ਕਰੰਟ ਵਾਲੀ ਕੁਸ਼ਤੀ ਆ, ਹਾਲੇ ਤਾਂ ਕਾਕਿਆਂ ਨਾਲ ਕਾਕੇ ਖੇਡਣਗੇ ਵਿੱਚ ਫਤਿਹਗੜ੍ਹ ਸਾਹਿਬ ਦੇ। ਆਓ ਪਟਾਕੇ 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 ਪੈਣਗੇ, ਆਓ ਪਟਾਕੇ ਪੈਣਗੇ। ਆਓ ਇੱਕੀਆਂ ਦੇ ਇਕੱਤੀ ਪੈਣੇ ਆ, ਇੱਕੀਆਂ ਦੇ ਇਕੱਤੀ। ਕਿ ਸੱਪ ਨੂੰ ਸੱਪ ਲੜੇ ਤੇ ਜ਼ਹਿਰ ਕਿਹਨੂੰ ਚੜੇ। ਆਓ ਸੱਪ ਨੂੰ ਸੱਪ ਲੜੇ ਤੇ ਜ਼ਹਿਰ ਕਿਹਨੂੰ ਚੜੇ। ਉਹ ਕੁਸ਼ਤੀ ਤਕੜੀ ਹੈ, ਇੱਕ ਪਾਸੇ ਚਮਕੌਰ ਸਾਹਿਬ ਵਾਲਾ, ਇੱਕ ਪਾਸੇ ਫਤਿਹਗੜ੍ਹ ਸਾਹਿਬ ਵਾਲਾ। ਆਹ ਗੱਲਾਂ ਵੱਖਰੀਆਂ ਨੇ, ਆਹ ਮੇਲਾ ਪੂਰੇ ਭਰ ਜੋੜਦੇ ਆ। ਲੈ ਵੀ ਬੱਲੇ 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 ਬੱਲੇ, ਆਹ ਬੱਲੇ ਬੱਲੇ ਹੋਈ ਪਈ ਐ। ਮੀਂਦੀ ਕੋਚ ਤਕੜਾ ਐਨਪੀਆਈ ਵਾਲਾ, ਆਹ ਬੱਲੇ ਬੱਲੇ ਹੋਈ ਪਈ ਐ। ਸਰਦਾਰ ਸਿਮਰਨਜੀਤ ਸਿੰਘ ਜੀ ਚੀਮਾ ਪੰਜਾਬ ਦੀ ਬੁਲੰਦ ਆਵਾਜ਼ ਹੈ, ਜਿਨ੍ਹਾਂ ਦਾ ਵੱਡਾ ਮੇਲਾ ਚੱਲਦਾ। ਆਓ ਲਾਡੀ ਉਸਤਾਦ ਨਹੀਂ ਤੱਕਦੇ ਆ, ਜੱਗੇ ਪਹਿਲਵਾਨ ਨਹੀਂ ਤੱਕਦੇ ਆ, ਨੇਤਰਵਾਲ ਪਹਿਲਵਾਨ ਨਹੀਂ ਤੱਕਦੇ ਆ। ਆਓ ਬੱਲੇ ਬੱਲੇ ਹੋਈ ਪਈ ਐ। ਲਾਓ ਲਾਓ, ਕੁਸ਼ਤੀ ਤਗੜੀ ਚੱਲਦੀ ਐ। ਆਓ ਮੀਰ ਸਾਹ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਧਰਤੀ ਐ। ਸੰਗਤ ਵੀ ਪੂਰੀ ਹਮ ਹਮਾ ਕੇ ਖੜੀ ਹੋਈ ਐ। ਲੈ ਵੀ ਜਿਹਨੂੰ ਜਿਹਨੂੰ ਕੁਸ਼ਤੀ ਵਧੀਆ ਲੱਗਦੀ ਐ, ਇੱਕ ਤਾੜੀ ਜ਼ੋਰ ਦੇ ਕੇ ਮਾਰ ਦਿਓ। ਆਓ ਤਾੜੀ ਜ਼ੋਰ ਦੇ ਕੇ ਮਾਰ ਦਿਓ। ਆਓ ਕੁਸ਼ਤੀਆਂ ਤਕੜੀਆਂ, ਮੇਲਾ ਵੀ ਭਰ ਜਾਣ ਆ। ਲੈ ਵੀ ਮਾਸਟਰ ਜੀ ਚੱਕੋ ਮਾਈਕ ਦੇ ਸ਼ੇਰੋ ਕਹਾਣੀ ਕਰਾ।
ਵਾਹ ਜੀ ਵਾਹ, ਬਿਲਕੁਲ ਜੀ, ਬਹੁਤ ਵਧੀਆ ਜਿਹੜਾ ਮੁਕਾਬਲਾ ਚੱਲ ਰਿਹਾ ਹੈ ਦੋ ਪਹਿਲਵਾਨਾਂ ਦੇ ਦਰਮਿਆਨ। ਉਹ ਕਹਿੰਦੇ ਡਿੱਗ ਡਿੱਗ ਉੱਠਦੇ ਦਲੇਰ ਸੋਹਣਿਆ, ਉਹ ਇਰਾਦਿਆਂ ਦੇ ਪੱਕੇ ਕਦੇ ਹੌਸਲੇ ਨਹੀਂ ਹਾਰਦੇ। ਕਿ ਜਿਨ੍ਹਾਂ ਨੇ ਅਤੀਤ ਵਿੱਚ ਹਾਰਾਂ ਵੇਖੀਆਂ, ਉਹੀ ਨੇ ਫਿਊਚਰ ਅੱਜ ਝੰਡੇ ਗੱਡਦੇ। ਮੂੰਹ ਦੇ ਉੱਤੇ ਦੰਦੇ ਲੋਕ ਹੱਲਾ ਸ਼ੇਰੀਆਂ, ਪਿੱਠ ਪਿੱਛੇ ਕਾਹਲੇ ਪੈਂਦੇ ਥੱਲੇ ਲਾਉਣ ਨੂੰ। ਮਿਹਨਤਾਂ ਦੀ ਸੂਈ ਰੱਖ ਲਾਲ ਟੱਕ ਤੇ।
ਆਓ ਨੀਲੀ ਛੱਤ ਵਾਲਾ ਬੈਠਾ, ਗੱਲ ਸਿਰੇ ਲਾਉਣ ਨੂੰ। ਆਓ ਨੀਲੀ ਛੱਤ ਵਾਲਾ ਬੈਠਾ, ਗੱਲ ਸਿਰੇ ਲਾਉਣ ਨੂੰ।
ਵਾਕਈ ਬਹੁਤ ਵਧੀਆ ਜਿਹੜਾ ਫਸਵਾਂ ਮੁਕਾਬਲਾ ਚੱਲ ਰਿਹਾ ਹੈ। ਮਣਾ ਮੂੰਹੀ ਦੋਨਾਂ ਪਹਿਲਵਾਨਾਂ ਦਾ ਜ਼ੋਰ ਲੱਗਿਆ ਹੋਇਆ ਹੈ। ਦੇਖਦੇ ਹਾਂ
ਉਧਰ ਸਾਡੇ ਦਰਮਿਆਨ ਸਮੁੱਚੀ ਪ੍ਰਬੰਧਕ ਕਮੇਟੀ, ਸਾਡੇ ਭਰਾ ਸਿਮਰਨਜੀਤ ਸਿੰਘ ਜੀ ਚੀਮਾ ਤੇ ਨਾਲ ਪ੍ਰੀਤ ਉੱਠੀ, ਸਾਡੇ ਦਰਮਿਆਨ ਕਮਲ ਉੱਠੀ ਸਾਡਾ ਭਰਾ ਪੁੱਜਿਆ, ਉਹਦਾ ਸਵਾਗਤ ਕਰਨ ਲਈ ਪੁੱਜੇ ਨੇ ਸਾਡੇ ਪ੍ਰੀਤ ਉੱਠੀ ਵੀ, ਕਮਲ ਉੱਠੀ ਸਾਡੇ ਦਰਮਿਆਨ ਪੁੱਜਿਆ ਸਰਬ ਤੇ ਨਾਲ ਅਮਨ ਉੱਠੀ, ਪਵਿੱਤਰ ਵਿਰਕ ਯੂ ਐਸ ਏ ਤੇ ਨਾਲ
ਪਤਾ ਨਹੀਂ ਵੀਰੇ ਕੀ ਆ, ਪੁੱਛਿਆ ਨਹੀਂ ਹੈਗਾ।
ਭੁੱਲਰ ਸਾਡਾ ਭਰਾ
ਕੁਸ਼ਤੀ ਵਧੀਆ ਉਹ।
ਢੋਲੀ ਵੀਰ ਗੇਟ ਤੇ ਪਹੁੰਚ ਜਾਣ, ਕਿਰਪਾ ਕਰਕੇ ਬੇਨਤੀ ਹੈ।
ਪੰਜ ਮਿੰਟ ਇਹ, ਤਿੰਨ ਮਿੰਟ ਦੋ।
ਪ੍ਰੀਤ ਉੱਠੀ, ਉਹਦਾ ਭਰਾ ਸਾਡੇ ਦਰਮਿਆਨ ਪੁੱਜਿਆ, ਕਮਲ ਉੱਠੀ, ਉਹਦਾ ਧੰਨਵਾਦ ਕਰਦੇ ਆ।
ਆਓ ਜਾਨਦਾਰ ਕੁਸ਼ਤੀ ਚੱਲਦੀ ਹੈ। ਲੈ ਵੀ ਮੁੰਡੇ ਸਰੀਰ ਦੇਖ ਕੇ ਨਹੀਂ ਅੰਦਾਜ਼ੇ ਲੱਗਦੇ ਕਿ ਜੱਜਾਂ ਨੂੰ ਵਕੀਲ ਕਰਨੇ ਪੈ ਜਾਂਦੇ ਆ। ਇੱਥੇ ਚੀਮਾ ਸਾਹਿਬ ਜੱਜਾਂ ਨੂੰ ਵਕੀਲ ਕਰਨੇ ਪੈ ਜਾਂਦੇ ਆ। ਉਹ ਮੁੰਡਾ ਕੈੜਾ ਹੈ, ਜੇਕਰ ਮੁੰਡੇ ਦੀ ਖੇਡ ਵਧੀਆ ਲੱਗਦੀ ਹੈ ਇੱਕ ਤਾੜੀ ਮਾਰੋ ਜ਼ੋਰ ਦੇ ਕੇ। ਆਓ ਜਾਨਦਾਰ ਤੇ ਸ਼ਾਨਦਾਰ ਕੁਸ਼ਤੀ। ਆਓ ਕਹਿੰਦੇ ਪ੍ਰੋਜੈਕਟ ਹਰ ਕੋਈ ਖੇਡੇ, ਹਾਰ ਖੇਡ ਫਕੀਰਾ। ਆਓ ਜਿੱਤਣ ਦਾ ਮੁੱਲ ਕੌਡੀ ਪੈਂਦਾ ਲਾਛੜੂ ਵਾਲਿਆ, ਹਾਰਨ ਦਾ ਮੁੱਲ ਹੀਰਾ। ਆਓ ਜਿੱਤਣ ਦਾ ਮੁੱਲ ਕੌਡੀ ਪੈਂਦਾ, ਹਾਰਨ ਦਾ ਮੁੱਲ ਹੀਰਾ।